ਇਸ ਗਰਾਊਂਡ ਤੋਂ ਅਸੀਂ ਬੇਨਤੀ ਕਰਨੀ ਆ ਵਰਲਡ ਦੀਆਂ ਪੂਰੀਆਂ ਕਲੱਬਾਂ ਨੂੰ, ਪੂਰੀਆਂ ਫੈਡਰੇਸ਼ਨਾਂ ਨੂੰ, ਜੋ ਕਬੱਡੀ ਦੇ ਵਿੱਚ ਵਿਵਾਦ ਚੱਲ ਰਿਹਾ ਉਹਦੇ ਨਾਲ ਅਸੀਂ ਘੱਟੋ ਘੱਟ 60% ਉਹਨਾਂ ਬੰਦਿਆਂ ਨਾਲ ਵੀ ਸਹਿਮਤ ਹਾਂ। ਪਰ ਗੱਲ ਕੀ ਹੈ, ਮੈਂ ਉਹਨਾਂ ਦੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਬੱਡੀ ਜਗਤ ਵੱਲੋਂ ਵੀ ਆਪਾਂ ਬਹਿ ਕੇ ਇਹਦਾ ਕੋਈ ਹੱਲ ਕੱਢੀਏ। ਸਾਰੀਆਂ ਫੈਡਰੇਸ਼ਨਾਂ ਇੱਕ ਮੁੱਦੇ ਤੇ ਇਕੱਠੀਆਂ ਹੋਣ, ਜਾਂ ਜਿਹੜੀਆਂ ਪਿੰਡਾਂ ਦੇ ਜਿਹੜੀਆਂ ਫੈਡਰੇਸ਼ਨ ਇੰਡੀਆ ਦੀਆਂ ਕਲੱਬਾਂ ਨੇ ਜਾਂ ਸਾਡੀਆਂ ਇੱਥੇ ਦੋ ਤਿੰਨ ਫੈਡਰੇਸ਼ਨਾਂ ਨੇ, ਮੇਰੀ ਉਹਨਾਂ ਨੂੰ ਬੇਨਤੀ ਆ ਤੇ ਮੇਰੀ ਵਰਲਡ ਦੀਆਂ ਕਲੱਬਾਂ ਨੂੰ, ਫੈਡਰੇਸ਼ਨਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਰੌਲਾ ਪਾਇਆ ਕੁਝ ਨਹੀਂ ਹੋਣਾ। ਜੇ ਇਹਦਾ ਕੋਈ ਹੱਲ ਲੱਭਣਾ ਹੈ ਤੇ ਸੋਨੂ ਜੰਮ ਜੀ ਤੁਸੀਂ ਬਹੁਤ ਸਿਆਣੇ ਹੋ, ਅਸੀਂ ਤਾਂ ਇੱਥੋਂ ਬੇਨਤੀ ਕਰ ਸਕਦੇ ਹਾਂ ਆਪਾਂ ਰਲ ਮਿਲ ਕੇ ਇਹਦਾ ਕੋਈ ਹੱਲ ਕੱਢੀਏ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕਿਤੇ ਵੀ ਕਿਸੇ ਬੁਲਾਰੇ ਤੋਂ ਜਾਂ ਰੈਫਰੀ ਤੋਂ ਕਿਸੇ ਪਲੇਅਰ ਤੋਂ ਗਲਤ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ, ਪਰ ਰੌਲਾ ਪਾਉਣਾ ਇਹਦਾ ਕੋਈ ਹੱਲ ਨਹੀਂਗਾ। ਰਲ ਮਿਲ ਕੇ ਆਪਾਂ ਇਹਦਾ ਕੋਈ ਹੱਲ ਕੱਢੀਏ। ਜਿਹੜਾ ਕਬੱਡੀ ਦੀ ਜੜ ਨੂੰ ਘੁਣ ਲੱਗਾ ਆਪਾਂ ਉਸ ਜੜ ਤੱਕ ਜਾਈਏ। ਤੇ ਮੈਂ ਮਾਈਕ ਦੇਵਾਂਗਾ।